ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਂਵੋਂ ਤੇ ਪਿੰਗਲ ਭਇਆ, ਮਾਰਿਆ ਸਤਿਗੁਰ ਬਾਣ। ਜ਼ੁਬਾਨ ਤੋਂ ਗੂੰਗਾ ਹੋ ਗਿਆ। ਗੂੰਗਾ ਇਸ ਕਰਕੇ ਹੋ ਗਿਆ ਕਿ ਉਹਨੂੰ ਇਹ ਪਤਾ ਲੱਗ ਗਿਆ ਮੈਂ ਸਮਰੱਥ ਨਹੀਂ ਹਾਂ ਕਿ ਉਹਦੇ ਕਿਹੜੇ ਕਿਹੜੇ ਗੁਣ ਗਾਵਾਂ। ਉਹ ਇੰਨਾ ਬੇਅੰਤ ਹੈ, ਇਸ ਲਈ ਗੂੰਗਾ ਹੋਇਆ। ਜ਼ੁਬਾਨ ਤੋਂ ਗੂੰਗਾ ਨਹੀਂ ਹੋਇਆ, ਉਹਦੇ ਅੰਦਰ ਨੂੰ ਉਹ ਸ਼ਬਦ ਨਹੀਂ ਲੱਭਦੇ, ਕਿਹਨਾਂ ਸ਼ਬਦਾਂ ਵਿੱਚ ਤੇਰੀ ਸਿਫਤ ਲਿਖਾਂ, ਮੈਨੂੰ ਲਫ਼ਜ਼ਾਂ ਦੀ ਥੁੜ ਰਹਿੰਦੀ ਹੈ। ਇੱਕ ਆਦਮ ਨੇ ਬੋਲ ਲਿਖੇ ਗੁਰੂ ਕਲਗੀਧਰ ਪਾਤਸ਼ਾਹ ਲਈ, ਕਿਹਨਾਂ ਲਫ਼ਜ਼ਾਂ ਵਿੱਚ ਤੇਰੀ ਸਿਫਤ ਲਿਖਾਂ, ਮੈਨੂੰ ਅੱਖਰਾਂ ਦੀ ਥੁੜ ਰਹਿੰਦੀ ਏ, ਤੇਰੀ ਕੁਰਬਾਨੀ ਤੱਕ ਦਾਤਾ ਮੇਰੀ ਕਲਮ ਰੋਣ ਲੱਗ ਪੈਂਦੀ ਏ। ਕਹਿੰਦਾ ਲਿਖੇ ਨਹੀਂ ਜਾਂਦੇ, ਪਰਮਾਤਮਾ ਇੰਨਾ ਬੇਅੰਤ ਹੈ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮੈਂ ਉਹਦੀ ਸਿਫਤ ਸਾਲਾਹ ਕਰ ਨਹੀਂ ਸਕਦਾ, ਅੱਖਰ ਮੁੱਕ ਜਾਂਦੇ ਨੇ, ਸ਼ਬਦ ਮੁੱਕ ਜਾਂਦੇ ਨੇ। ਤੇ ਇੱਥੇ ਡਿਗਰੀਆਂ ਲਵਾਈਆਂ। ਤ੍ਰੇਤੇ ਯੁੱਗ ਦਾ ਜਿਹੜਾ ਅਵਤਾਰੀ ਆਇਆ ਉਹ 14 ਕਲਾ ਸਮਰੱਥ, ਜਿਹੜਾ ਦਵਾਪਰ ਯੁੱਗ ਦਾ ਅਵਤਾਰੀ ਆਇਆ ਉਹ 16 ਕਲਾ ਸਮਰੱਥ। ਕਲਾਵਾਂ, ਕਲਾ ਕੀ ਹੁੰਦੀ ਹੈ? ਕਲਾ ਤੇ ਕਲਾਕਾਰਾਂ ਦੇ ਕੋਲ ਹੁੰਦੀ ਹੈ। ਮੈਂ ਸੁਣਿਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਦਰ ਤੇ ਇੱਕ ਕਲਾਕਾਰ ਆਇਆ। ਅਸਲ ਵਿੱਚ ਇਹ ਕਲਾਕਾਰ ਹੁੰਦੇ ਨੇ, ਇਹਨਾਂ ਲਈ ਇਹ ਅੱਖਰ ਵਰਤਣਾ ਹੀ ਸਹੀ ਹੈ। ਕਹਿੰਦੇ ਜੀ ਕੋਈ ਅਲੋਪ ਹੋ ਜਾਂਦਾ, ਗਾਇਬ ਹੋ ਜਾਂਦਾ, ਜਾਦੂਗਰ ਵਿਖਾਉਂਦੇ ਨਾ ਜਾਦੂ, ਉਹ ਇੱਕ ਮੈਜਿਕ ਟ੍ਰਿਕ ਹੁੰਦੀ ਹੈ, ਤੁਹਾਡੇ ਸਾਹਮਣੇ ਬੰਦਾ ਗਾਇਬ ਕਰ ਦਿੰਦੇ ਨੇ, ਪਰ ਉਹ ਤੁਹਾਡੀ ਅੱਖਾਂ ਦਾ ਛਲਾਵਾ ਹੁੰਦਾ ਹੈ, ਤੁਹਾਡੀ ਅੱਖਾਂ ਦਾ ਭੁਲੇਖਾ ਹੁੰਦਾ, ਉਹ ਇੱਕ ਟ੍ਰਿਕ ਹੁੰਦੀ ਹੈ ਬਸ। ਕਈ ਵਾਰੀ ਤਾਸ਼ ਦੇ ਪੱਤੇ ਲੈ ਕੇ ਕਹਿਣਗੇ ਆਹ ਵਾਲਾ ਨੰਬਰ ਲੱਭ, ਉਹੀ ਨੰਬਰ ਆ ਜਾਏਗਾ, ਉਹ ਇੱਕ ਟ੍ਰਿਕ ਹੁੰਦੀ ਹੈ। ਜਦੋਂ ਤੁਹਾਨੂੰ ਉਹ ਟ੍ਰਿਕ ਆ ਜਾਂਦੀ ਹੈ, ਜਿਹਨੂੰ ਰਿੱਧੀਆਂ ਸਿੱਧੀਆਂ ਕਿਹਾ ਗਿਆ, ਬੰਦਾ ਸਿੰਘ ਬਹਾਦਰ ਨੂੰ ਜਾ ਕੇ ਪਾਤਸ਼ਾਹ ਨੇ ਆਖਿਆ ਸੀ ਬੰਦਿਆਂ ਵਾਲੇ ਕੰਮ ਨੇ, ਉਹ ਕਲਾਕਾਰੀ ਵਿਖਾਉਂਦੇ ਨੇ। ਕੋਈ ਕਹਿੰਦਾ ਜੀ ਮੈਂ ਪਾਣੀ ਤੇ ਤੁਰ ਲੈਨਾ ਵਾਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ ਆ ਗਿਆ ਇੱਕ ਅਨੰਦਪੁਰ ਸਾਹਿਬ। ਉਹਨੇ ਸੁਣਿਆ ਕੋਈ ਕਲਗੀਆਂ ਵਾਲਾ ਪਾਤਸ਼ਾਹ ਜਿਹਦੇ ਅੰਦਰ ਕੋਈ ਕਲਾ ਹੈ ਨਾ, ਉਹਨੂੰ ਬੜਾ ਨਿਵਾਜਦਾ ਹੈ। ਔਰ ਸੱਚ ਹੈ, ਜਿਹੜੇ ਕਵੀਸ਼ਰ ਪਾਤਸ਼ਾਹ ਮਹਾਰਾਜ ਦੇ ਕੋਲ ਰਹਿੰਦੇ ਸਨ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲ 52 ਕਵੀ ਪਾਉਂਟਾ ਸਾਹਿਬ ਦੀ ਧਰਤੀ ਤੇ ਪਾਤਸ਼ਾਹ ਮਹਾਰਾਜ ਨੇ ਕਿਹਾ ਕੁਝ ਫੁਰਸਤ ਦਾ ਸਮਾਂ ਹੈ, ਅਨੰਦਪੁਰ ਸਾਹਿਬ ਨਾ ਆਪਾਂ ਅਰਦਾਸ ਵਿੱਚ ਇੱਕ ਬਚਨ ਕਹਿੰਦੇ ਆ, ਵੇਖ ਕੇ ਅਣਡਿੱਠਾ ਕਰਨਾ। ਜਦੋਂ ਮਾਹੌਲ ਇਦਾਂ ਦਾ ਬਣ ਗਿਆ ਨਾ ਵੀ ਹੁਣ ਸਿੱਧਾ ਟਕਰਾਅ ਹੋ ਜਾਏਗਾ 22 ਧਾਰ ਦੇ ਰਾਜਿਆਂ ਨਾਲ, ਮਾਮਾ ਕਿਰਪਾਲ ਚੰਦ ਮਾਤਾ ਗੁਜਰੀ ਜੀ ਦੇ ਨਾਲ ਤੇ ਹੋਰ ਗੁਰਮੁਖ ਪਿਆਰੇ ਗੁਰਸਿੱਖਾਂ ਨਾਲ ਸਲਾਹ ਮਸ਼ਵਰਾ ਕੀਤਾ ਵੀ ਆਪਾਂ ਕੁਝ ਸਮਾਂ ਟਲ ਜਾਈਏ, ਟਾਲ ਦਈਏ, ਲੜੀਏ ਨਾ। ਅਨੰਦਪੁਰ ਤਾਂ ਛੱਡਿਆ ਸੀ, ਪਾਉਂਟਾ ਸਾਹਿਬ ਤਾਂ ਜਾ ਕੇ ਟਿਕੇ ਸਨ। ਗੁਰਮੁਖ ਪਿਆਰਿਓ, ਰੀਜ਼ਨ ਹੋਰ ਵੀ ਬਹੁਤ ਹੋ ਸਕਦੇ ਨੇ, ਪਰ ਉਹਨਾਂ ਵਿੱਚ ਇੱਕ ਰੀਜ਼ਨ ਇਹ ਵੀ ਸੀ ਕਿ ਪਾਤਸ਼ਾਹ ਨੇ ਕੁਝ ਸਮੇਂ ਲਈ ਟਾਲ ਦਿੱਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਵੀ ਟਾਲਿਆ, ਹਰਮੰਦਰ ਸਾਹਿਬ ਗਏ, ਕਿਉਂਕਿ ਜਿਹੜੇ ਕਲਾਕਾਰ ਹੁੰਦੇ ਨੇ ਨਾ, ਉਹਨਾਂ ਦਾ ਕਬਜ਼ਾ ਕਈ ਵਾਰੀ ਹੋ ਜਾਂਦਾ ਤੇ ਸੱਚ ਜਿਹੜਾ ਉਹ ਪਿੱਛੇ ਰਹਿ ਜਾਂਦਾ। ਅੱਜ ਵੀ ਹੈ, ਤਖਤਾਂ ਤੇ ਵੀ ਕਬਜ਼ਾ ਹੋ ਜਾਂਦਾ, ਅੱਜ ਵੀ ਹੈ। ਤਖਤ ਤੇ ਕਬਜ਼ਾ ਸੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਬਾ ਬਕਾਲੇ ਤੋਂ ਹਰਿਮੰਦਰ ਸਾਹਿਬ ਗਏ, ਉਹਨਾਂ ਨੇ ਦਰਵਾਜ਼ਾ ਹੀ ਮਾਰ ਲਿਆ। ਪਾਤਸ਼ਾਹ ਬਾਹਰ ਥੜੇ ਤੇ ਬਹਿ ਕੇ ਆਏ ਨੇ। ਅੱਜ ਵੀ ਥੜਾ ਸਾਹਿਬ ਗੁਰਦੁਆਰਾ ਬਣਿਆ ਅਕਾਲ ਤਖਤ ਸਾਹਿਬ ਦੇ ਨਾਲ। ਕਿਉਂ ਬੈਠ ਕੇ ਆਣਾ ਪਿਆ? ਕਿਉਂਕਿ ਜਿਨ੍ਹਾਂ ਦੇ ਹੱਥ ਵਿੱਚ ਕਬਜ਼ਾ ਸੀ ਨਾ, ਗੁਰੂ ਨੂੰ ਹੀ ਨਹੀਂ ਅੰਦਰ ਵੜਨ ਦਿੱਤਾ। ਗੁਰੂ ਦਾ ਉਹ ਮਹਾਨ ਤੀਰਥ, ਮਹਾਨ ਉਹ ਪ੍ਰਚਾਰ ਦਾ ਕੇਂਦਰ ਮੰਨਿਆ ਗਿਆ ਤੇ ਪਾਤਸ਼ਾਹ ਮਹਾਰਾਜ ਤੇ ਉਸੇ ਗੁਰੂ ਨੂੰ ਹੀ ਨਹੀਂ ਅੰਦਰ ਵੜਨ ਦਿੱਤਾ ਗਿਆ, ਨੌਵੀਂ ਜੋਤ ਨੂੰ। ਪਾਤਸ਼ਾਹ ਥੜੇ ਸਾਹਿਬ, ਥੜੇ ਤੋਂ ਬੈਠ ਕੇ ਵਾਪਸ ਆ ਗਏ। ਪਰ ਪਾਤਸ਼ਾਹ ਨੇ ਸਿੱਧਾ ਜੰਗ ਨਹੀਂ ਕੀਤਾ ਉਹਨਾਂ ਨਾਲ, ਕਿਉਂਕਿ ਜਿਨ੍ਹਾਂ ਨਾਲ ਲੜਨਾ ਪੈਣਾ ਸੀ ਨਾ, ਇੱਕ ਹੁੰਦੇ ਨੇ ਬਗਾਨੇ, ਇੱਕ ਆਪਣੇ ਨੇ, ਆਪਣਿਆਂ ਨਾਲ ਲੜਨਾ ਬੜਾ ਔਖਾ ਹੈ। ਤੇ ਪਾਤਸ਼ਾਹ ਮਹਾਰਾਜ ਨੇ ਰਾਹ ਚੁਣਿਆ ਵੀ ਕੁਝ ਸਮੇਂ ਲਈ ਆਸਾਮ, ਬੰਗਾਲ, ਬਿਹਾਰ ਦੀ ਧਰਤੀ ਦੇ ਉੱਤੇ ਪ੍ਰਚਾਰਕ ਫੇਰੀ ਲਗਾਈ ਜਾਏ। ਪਾਤਸ਼ਾਹ ਮਹਾਰਾਜ ਸਾਰਾ ਪਰਿਵਾਰ ਲੈ ਕੇ ਉੱਥੇ ਚਲੇ ਗਏ। ਕਬਜ਼ੇ ਦੇ ਵਿੱਚ ਹੈ, ਕੋਈ ਗੱਲ ਨਹੀਂ। ਫਿਰ ਬੜੀ ਸੋਚ ਸਮਝ ਤੇ ਵਿਚਾਰ ਦੇ ਨਾਲ ਪਾਤਸ਼ਾਹ ਮਹਾਰਾਜ ਨੇ ਮਾਖੋਵਾਲ ਦੀ ਧਰਤੀ ਮੁੱਲ ਖਰੀਦੀ ਸੀ ਰਾਣੀ ਚੰਪਾ ਤੋਂ। ਉਸ ਦੇ ਪਤੀ ਦਾ ਦੇਹਾਂਤ ਹੋਇਆ ਤੇ ਉਹਨੇ ਸੱਦਾ ਸਪੈਸ਼ਲ ਦਿੱਤਾ। ਪਾਤਸ਼ਾਹ ਮਹਾਰਾਜ ਧਮਤਾਨ ਸਾਹਿਬ ਦੀ ਧਰਤੀ ਤੇ, ਜੋ ਅੱਜ ਹਰਿਆਣੇ 'ਚ ਚਲਾ ਗਿਆ ਥਾਂ, ਉਸ ਇਤਿਹਾਸਿਕ ਸਥਾਨ ਤੇ ਸੀ। ਪਾਤਸ਼ਾਹ ਦੇ ਕੋਲ ਆਇਆ ਤੇ ਪਹਿਲੀ ਗ੍ਰਿਫਤਾਰੀ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਧਮਤਾਨ ਸਾਹਿਬ ਦੀ ਧਰਤੀ ਤੇ ਹੋਈ ਸੀ। ਇੱਕ ਵਾਰੀ ਨਹੀਂ ਹੋਈ, ਤਿੰਨ ਵਾਰ ਗ੍ਰਿਫਤਾਰੀ। ਮਹਿੰਦਰ ਸਿੰਘ ਜੋਸ਼ ਜੀ ਦੀ ਕਿਤਾਬ ਹੈ ਜੀਵਨੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿੰਨ ਵਾਰੀ ਗ੍ਰਿਫਤਾਰੀ ਹੋਈ ਹੈ। ਤੀਸਰੀ ਵਾਰ ਫਿਰ ਉੱਥੇ ਸ਼ਹਾਦਤ ਹੋਈ ਹੈ। ਗੁਰਮੁਖ ਪਿਆਰਿਓ, ਪਾਤਸ਼ਾਹ ਨੇ ਮਾਖੋਵਾਲ ਦੀ ਧਰਤੀ ਲਈ, ਮੈਂ ਬੇਨਤੀ ਸਿਰਫ ਇੰਨੀ ਕਰ ਰਿਹਾ ਕਿ ਵੀ ਪਾਤਸ਼ਾਹ ਨੇ ਕੁਝ ਸਮੇਂ ਲਈ ਜੰਗ ਟਾਲ ਦਿੱਤਾ, ਆਪਣਿਆਂ ਦੇ ਨਾਲ ਲੜਾਈ ਨਹੀਂ ਕੀਤੀ। ਜੇ ਕੇਂਦਰੀ ਅਸਥਾਨ ਹਰਿਮੰਦਰ ਸਾਹਿਬ ਤੇ ਕਬਜ਼ਾ ਹੋ ਗਿਆ ਤੇ ਪਾਤਸ਼ਾਹ ਨੇ ਕੇਂਦਰੀ ਅਸਥਾਨ ਬਦਲ ਕੇ ਆਨੰਦਪੁਰ ਸਾਹਿਬ ਬਣਾ ਲਿਆ। ਉਹ ਫਿਰ ਸਿੱਖੀ ਦਾ ਸਕੂਲ ਬਣਾਇਆ, ਉੱਥੋਂ ਸਿੱਖੀ ਪ੍ਰਫੁੱਲਤ ਕਰ ਲਈ, ਉੱਥੋਂ ਖਾਲਸਾ ਪੰਥ ਸਾਜਿਆ ਗਿਆ, ਫਿਰ ਉੱਥੋਂ ਹਕੂਮਤ ਦੀ ਅੱਖ 'ਚ ਅੱਖ ਪਾ ਕੇ ਸੱਚ ਦਾ ਪ੍ਰਚਾਰ ਉੱਥੋਂ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਨਾ, ਉਹੀ ਕੇਂਦਰੀ ਅਸਥਾਨ ਹੈ। ਕਈ ਵਾਰੀ ਹੈਰਾਨ ਹੁੰਨੇ ਆ, ਬੜੇ ਵੱਡੇ ਵੱਡੇ ਅਸਥਾਨ ਨੇ, ਇਤਿਹਾਸਕ ਅਸਥਾਨਾਂ ਦਾ ਬਹੁਤ ਵੱਡਾ ਮਾਣ ਹੈ, ਇਤਿਹਾਸ ਜੁੜਿਆ। ਉੱਥੇ ਗੁਰੂ ਗ੍ਰੰਥ ਸਾਹਿਬ ਨੂੰ ਮੋਢਾ ਦੇਣ ਦੇ ਲਈ ਹੋੜ ਲੱਗੀ ਰਹਿੰਦੀ ਵੀ ਮੈਂ ਮੋਢਾ ਦੇ ਲਵਾਂ। ਤੇ ਤੁਸੀਂ ਇੱਕ ਵੀਡੀਓ ਵਾਇਰਲ ਹੋਈ ਸੀ ਪਿੱਛੇ ਜਿਹੇ ਫੇਸਬੁੱਕ ਦੇ ਉੱਤੇ ਕਿ ਪਿੰਡ ਦੇ ਵਿੱਚ ਨਾ ਗ੍ਰੰਥੀ ਸਿੰਘ ਵਿਚਾਰਾ, ਇੱਕ ਪੈਰ ਹੈ ਨਹੀਂ ਉਹਦਾ, ਤੇ ਕੱਲਾ ਹੀ ਚੌਰ ਲੈ ਕੇ ਤੇ ਸੁਖਾਸਨ ਕਰ ਰਿਹਾ। ਓਏ ਪਿਆਰਿਆ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਰਿਮੰਦਰ ਸਾਹਿਬ ਹੈ, ਉਹੀ ਗੁਰੂ ਗ੍ਰੰਥ ਸਾਹਿਬ ਤੇਰੇ ਪਿੰਡ 'ਚ ਵੀ ਤੇ ਹੈਗਾ ਹੈ। ਉੱਥੇ ਤੂੰ ਨਹੀਂ ਜਾ ਰਿਹਾ। ਗੁਰੂ ਤੇ ਉਹੀ ਹੈ, ਗੁਰੂ ਦੀ ਬਚਨ, ਗੁਰੂ ਦੇ ਸ਼ਬਦ ਤੇ ਉਹੀ ਨੇ। ਇਤਿਹਾਸਿਕ ਸਥਾਨ ਆਪਣੇ ਇਤਿਹਾਸਿਕ ਸਥਾਨ ਕਰਕੇ ਵੱਡਾ ਹੋ ਸਕਦਾ ਹੈ, ਗੁਰੂ ਤੇ ਉਹੀ ਹੈ। ਪਿੰਡ ਦੇ ਗੁਰਦੁਆਰੇ ਤੂੰ ਜਾਂਦਾ ਨਹੀਂ, ਉੱਥੇ ਤੈਨੂੰ ਗ੍ਰੰਥੀ ਸਿੰਘ ਨਜ਼ਰ ਨਹੀਂ ਆਉਂਦਾ ਵੀ ਉਹਦੇ ਨਾਲ ਸੇਵਾ ਕਰਾ ਲਵਾਂ, ਸੁਖਾਸਨ ਵੇਲੇ, ਪ੍ਰਕਾਸ਼ ਵੇਲੇ ਮੇਰੇ ਅੰਦਰ ਇਹ ਚਾਅ ਪੈਦਾ ਹੋਵੇ।
ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਨੇ ਆਣਾ ਸੀ ਤੇ ਪਤਾ ਲੱਗਿਆ, ਹਿਮਾਚਲ ਦੇ ਵਿੱਚ ਇੱਕ ਪਿੰਡ ਆ, ਉਹਦੀ ਰਿਆਸਤ ਦਾ ਰਾਜਾ ਸੀ ਰਾਜਕੁਮਾਰ ਤੇ ਗੁਰੂ ਨਾਨਕ ਦੇ ਘਰ ਦਾ ਸ਼ਰਧਾਲੂ। ਪਤਾ ਲੱਗਿਆ ਤੇ ਆਪ ਪਾਣੀ ਤਰੌਂਕਦਾ ਫਿਰੇ, ਆਪ ਤਿਆਰੀਆਂ ਕਰਾਉਂਦਾ ਫਿਰੇ। ਸਾਰਾ ਜਿਹੜਾ ਬਾਦਸ਼ਾਹੀ ਲਿਬਾਸ ਸੀ ਉਹਦਾ ਸਾਰੇ ਦਾ ਸਾਰਾ ਮਿੱਟੀ 'ਚ ਮਿੱਟੀ ਹੋ ਗਿਆ। ਤੇ ਪਾਤਸ਼ਾਹ ਆ ਵੀ ਗਏ ਤੇ ਉਹਨੂੰ ਪਤਾ ਹੀ ਨਹੀਂ, ਕਿਸੇ ਨੇ ਜਾ ਕੇ ਦੱਸਿਆ ਪਾਤਸ਼ਾਹ ਤੇ ਆ ਗਏ ਨੇ, ਦਰਸ਼ਨ ਦੀਦਾਰ ਤੇ ਕਰ ਲੈ। ਉਹ ਐਸਾ ਵਿੱਚ ਰੁੱਝਿਆ, ਤੇਰੇ ਮਹਾਰਾਜ ਘਰ ਆਉਂਦੇ ਨੇ, ਸੋ ਤੂੰ ਘਰੇ ਅਖੰਡ ਪਾਠ ਸਾਹਿਬ ਕਰਾਨਾ ਹੈ, ਸਹਿਜ ਪਾਠ ਸਾਹਿਬ ਕਰਾਨਾ ਹੈ। ਗੁਰਮੁਖ ਪਿਆਰਿਓ, ਸਹਿਜ ਪਾਠ ਗ੍ਰੰਥੀ ਸਿੰਘ ਇਕੱਲੇ ਕਰ ਰਹੇ ਹੁੰਦੇ ਨੇ ਤੇ ਤੂੰ ਸੁਣਨ ਲਈ ਨੇੜੇ ਵੀ ਨਹੀਂ ਆਉਂਦਾ। ਘਰੇ ਬੱਚੇ ਦਾ ਵਿਆਹ ਰੱਖਿਆ ਤੇ ਤੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਚੋਂ ਪਾਠੀ ਸਿੰਘ, ਪਾਠੀਆਂ ਨੇ ਪੜ੍ਹ ਕੇ ਚਲੇ ਜਾਣਾ, ਪਾਠੀ ਸਿੰਘ ਪੜ੍ਹ ਕੇ ਚਲੇ ਗਏ, ਤੂੰ ਵੱਖਰੇ ਡੀਜੇ ਲਾ ਕੇ ਢੋਲ ਢਮੱਕਾ ਤੂੰ ਵੱਖਰਾ ਕੀਤਾ ਹੋਇਆ। ਆਹ ਸਾਡੇ ਅੰਦਰ ਕਦਰ ਹੈ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਕਹਿ ਰਹੇ ਨੇ, ਉਹਦੀ ਸਿਫਤ ਸਲਾਹ ਕਰ, ਉਹਦੇ ਗੁਣ ਗਾ, ਉਹਦੇ ਗੀਤ ਗਾ, ਪਰ ਇੱਕ ਇਸ ਇਕੱਲੀ ਜੀਹਵਾ ਦੇ ਨਾਲ ਗਾ ਨਹੀਂ ਸਕਦਾ। ਇਹਨਾਂ ਕਲਾਵਾਂ ਦੇ ਵਿੱਚ ਇਨਸਾਨ ਦੇ ਕੋਲ ਅਵਤਾਰੀ ਪੁਰਸ਼ ਵੀ ਵਿਖਾਏ ਗਏ। ਪਾਤਸ਼ਾਹ ਦੇ ਕੋਲ ਆਇਆ ਇੱਕ, ਕਹਿੰਦਾ ਮੈਂ ਪਾਣੀ ਤੇ ਤੁਰ ਲੈਨਾ ਵਾਂ। ਤੇ ਉਹਨੇ ਸੋਚਿਆ ਵੀ ਪਾਤਸ਼ਾਹ ਜਿਹਦੀ ਕਲਾ ਵੇਖਦੇ ਨੇ, ਉਹਨੂੰ ਨਿਵਾਜਦੇ ਨੇ, ਮੈਨੂੰ ਵੀ ਨਿਵਾਜਣਗੇ। ਪਾਤਸ਼ਾਹ ਨੇ ਤੇ ਇੱਕ ਨਿਗਾਹ ਵੀ ਨਾ ਉਹਦੇ ਵੱਲ ਮਿਹਰ ਦੀ ਕੀਤੀ। ਬੜਾ ਹੈਰਾਨ ਹੋਇਆ ਵੀ ਮੈਂ ਐਡੀ ਵੱਡੀ ਗੱਲ ਦੱਸੀ ਆ ਵੀ ਮੈਂ ਪਾਣੀ ਤੇ ਤੁਰ ਲੈਨਾ ਵਾਂ। ਅਭਿਆਸ ਕਰ ਲਿਆ, ਅਭਿਆਸ ਦੇ ਨਾਲ ਕੀ ਨਹੀਂ ਹੁੰਦਾ। ਸੱਚੇ ਪਾਤਸ਼ਾਹ ਮਹਾਰਾਜ ਨੇ ਤੀਰ ਮਾਰਿਆ। ਬਾਹਰ ਚੌਪੜ ਖੇਡਦੇ ਸੀ ਵਜ਼ੀਰ ਖਾਨ ਤੇ ਜਿਹੜਾ ਜ਼ਬਰਦਸਤ ਖਾਂ ਵਜ਼ੀਰ ਦਿੱਲੀ ਦੇ ਤਖਤ ਵੱਲੋਂ ਆਇਆ ਸੀ, ਅਨੰਦਪੁਰ ਨੂੰ ਘੇਰਾ ਪਿਆ। ਪਾਤਸ਼ਾਹ ਨੇ ਤੀਰ ਮਾਰਿਆ ਤੇ ਉਹਨਾਂ ਦੀ ਚੌਪੜ ਖਿੱਲਰ ਗਈ। ਉਹਨਾਂ ਦੇ ਚੌਪੜ ਦੇ ਜਿਸ ਮੰਜੇ ਤੇ ਬੈਠ ਕੇ ਖੇਡ ਰਹੇ ਸਨ, ਉਹਦੇ ਪਾਵੇ ਦੇ ਵਿੱਚ ਜਾ ਕੇ ਵੱਜਿਆ ਤੀਰ। ਔਰ ਬਹੁਤ ਵੱਡੀ ਦੂਰੀ ਸੀ, ਕਾਫੀ ਮੀਲ ਦੀ ਦੂਰੀ ਸੀ। ਉਹਨਾਂ ਨੇ ਕਿਹਾ, ਕਿੱਥੋਂ ਆ ਗਿਆ? ਤੇ ਦੂਰੋਂ ਵੇਖਿਆ ਵੀ ਇੱਕ ਪਰਛਾਵਾਂ ਜਿਹਾ ਨਜ਼ਰ ਆ ਰਿਹਾ ਪਹਾੜਾਂ ਦੇ ਵਿੱਚ, ਜਿਵੇਂ ਦੂਰੋਂ ਪਰਛਾਵਾਂ ਨਜ਼ਰ ਆਉਂਦਾ ਜੇ ਬੰਦਾ ਖੜਾ ਹੈ। ਤੇ ਕਹਿੰਦੇ ਦੋ ਤਿੰਨ ਖੜੇ ਨੇ, ਉਹਨਾਂ ਨੇ ਕਿਹਾ ਇੱਥੇ ਕਰਾਮਾਤੀ ਗੁਰੂ। ਸਤਿਗੁਰੂ ਜਾਣਦੇ ਸਨ ਕਿ ਜਿਹੜਾ ਐਡੀ ਦੂਰੋਂ ਤੀਰ ਗਿਆ ਤੇ ਕਹਿਣਗੇ ਕਰਾਮਾਤੀ। ਨਾਲ ਹੀ ਅਗਲਾ ਤੀਰ ਛੱਡਿਆ, ਦਰਖਤ ਦੇ ਉੱਤੇ ਆ ਕੇ ਲੱਗਿਆ, ਉਹਦੇ ਨਾਲ ਇੱਕ ਚਿੱਠੀ ਸੀ, ਇਹ ਮੇਰੀ ਕਰਾਮਾਤ ਨਹੀਂ, ਇਹ ਅਭਿਆਸ ਹੈ। ਸੱਚੇ ਪਾਤਸ਼ਾਹ ਮਹਾਰਾਜ ਨੇ ਕਿਹਾ, ਮੇਰਾ ਅਭਿਆਸ ਹੈ, ਇਹ ਕਰਾਮਾਤ ਨਹੀਂ। ਕਿਤੇ ਤੁਸੀਂ ਸਮਝੋ ਕਿ ਇਹ ਕਰਾਮਾਤ ਹੈ। ਔਰ ਸੱਚ ਹੈ ਕਿ ਪਾਤਸ਼ਾਹ ਦੇ ਨਾਮ ਵਰਲਡ ਰਿਕਾਰਡ ਹੈ, ਤੁਸੀਂ ਸ਼ਾਇਦ ਪੜ੍ਹਿਆ ਹੋਵੇ। ਮੈਕਮਿਲਨ ਸੀ ਅਮਰੀਕਨ, ਜਿਹੜਾ ਸਭ ਤੋਂ ਵੱਡਾ ਤੀਰਅੰਦਾਜ਼ ਸੀ। ਜਦੋਂ ਆਪਾਂ ਪਾਣੀ ਮਿਣਦੇ ਆ ਨਾ, ਪਾਣੀ ਲੀਟਰਸ ਦੇ ਵਿੱਚ ਮਿਣਦੇ ਆ, ਦੁੱਧ ਮਿਣਦੇ ਆ ਲੀਟਰਸ ਦੇ ਵਿੱਚ, ਜਿਹੜੀ ਚੀਜ਼ ਲਿਕੁਇਡ ਆ ਉਹ ਲੀਟਰਸ ਦੇ ਵਿੱਚ ਮਿਣਦੇ ਆ। ਜਦੋਂ ਕੱਪੜਾ ਮਿਣਦੇ ਆ ਉਹ ਗੱਜਾਂ 'ਚ ਮਿਣਦੇ ਆ।
ਤੇ ਜਦੋਂ ਅਸੀਂ ਕੋਈ ਚੀਜ਼, ਠੋਸ ਚੀਜ਼ ਹੈ, ਸੋਲਿਡ ਚੀਜ਼ ਹੈ, ਉਹ ਆਪਾਂ ਕਿਲੋ ਦੇ ਵਿੱਚ ਮਿਣਦੇ ਹਾਂ, ਸਾਡਾ ਮਾਪਣ ਦਾ ਤਰੀਕਾ ਹੈ। ਜਿਹੜਾ ਧਨੁੱਖ ਬਾਣ ਹੁੰਦਾ ਹੈ ਨਾ, ਜਿਹਦਾ ਉਹਦੀ ਪਿੱਛੇ ਦਾ ਜਿਹੜਾ ਧਨੁੱਖ ਨੂੰ ਖਿੱਚਣ ਦੀ ਜਿਹੜੀ ਤੰਦੀ ਹੁੰਦੀ ਆ, ਉਹਨੂੰ ਖਿੱਚਣ ਨੂੰ ਟੰਕੀਆਂ ਦੇ ਵਿੱਚ ਮਿਣਿਆ ਜਾਂਦਾ ਹੈ। ਟੰਕੀ ਕਹਿੰਦੇ ਨੇ, ਲਾਈਕ ਕਿਲੋ, ਲੀਟਰਸ, ਐਵੇਂ ਟੰਕੀ ਹੁੰਦੀ ਹੈ। ਇੱਕ ਟੰਕੀ 25 ਕਿਲੋ ਦੀ ਹੁੰਦੀ ਹੈ। ਜੇ ਤੇਰੀ ਬਾਹੂ 'ਚ ਇੰਨਾ ਦਮ ਹੈ, ਬਾਜੂ 'ਚ, ਕਿ ਤੂੰ 25 ਕਿਲੋ ਜਿੰਨਾ ਖਿੱਚ ਸਕਦਾ, ਤੇ ਕਹਿੰਦੇ ਇੱਕ ਟੰਕੀ ਦੀ ਕਮਾਨ ਚਲਾਉਂਦਾ ਹੈ। ਤੇ ਜੇ ਦੋ ਟੰਕੀ ਜਿੰਨਾ ਨਹੀਂ, 50 ਕਿਲੋ ਜਿੰਨਾ ਖਿੱਚ ਸਕਦਾ ਤੇ ਕਹਿੰਦੇ ਦੋ ਟੰਕੀ ਦਾ ਚਲਾਉਂਦਾ ਹੈ। 3.25 ਟੰਕੀ ਦਾ world record C, you will search on Google ਕਿ ਮੈਕਮਿਲਨ ਦੇ ਨਾਮ ਸੀ। ਉਸ ਦਾ ਰਿਕਾਰਡ ਫਿਰ ਚਾਈਨਾ ਦੀ ਕੁੜੀ ਨੇ ਤੋੜਿਆ, ਜਿਹੜੀ 3.5 ਟੰਕੀ ਦੀ ਕਮਾਨ ਚਲਾਉਂਦੀ ਸੀ। ਤੇ ਇਤਿਹਾਸ ਕਹਿੰਦਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ 9.5 ਟੰਕੀ ਦੀ ਕਮਾਨ ਚਲਾਉਂਦੇ ਸੀ। 9.5 ਟੰਕੀ ਦਾ ਮਤਲਬ ਬਣਦਾ 225 ਕਿਲੋ। ਔਰ ਜਿਹੜਾ ਜੰਗ ਪਾਤਸ਼ਾਹ ਮਹਾਰਾਜ ਨੇ ਨਾਦੋੜ ਦਾ ਲੜਿਆ ਨਾ, 22 ਧਾਰ ਦੇ ਰਾਜਿਆਂ ਨੇ ਜਦੋਂ ਪਾਤਸ਼ਾਹ ਨੂੰ ਕਿਹਾ ਵੀ ਸਾਡੇ ਵੱਲੋਂ ਲੜੋ, ਤੇ ਉੱਥੇ ਪਾਤਸ਼ਾਹ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਪਾਤਸ਼ਾਹ ਨੇ ਚਾਰ ਤੀਰ ਸੱਜੇ ਹੱਥ ਨਾਲ ਤੇ ਤਿੰਨ ਤੀਰ ਖੱਬੇ ਹੱਥ ਨਾਲ ਚਲਾਏ ਨੇ। ਭਾਵ ਜਿੰਨਾ ਕਮਾਨ ਤੀਰ ਦਾ ਉਹ ਸੱਜੇ ਹੱਥ ਨਾਲ ਖਿੱਚ ਲੈਂਦੇ ਆ, ਓਨਾ ਹੀ ਖੱਬੇ ਹੱਥ ਨਾਲ ਵੀ ਖਿੱਚ ਲੈਂਦੇ ਆ। ਸਾਹਿਬ ਸੱਚੇ ਪਾਤਸ਼ਾਹ ਨੇ ਆਖਿਆ, ਇਹ ਕਰਾਮਾਤ ਨਹੀਂ ਪਿਆਰਿਆ, ਇਹ ਮੇਰਾ ਅਭਿਆਸ ਹੈ। Practice makes a man perfect. ਆਪਾਂ ਆਮ ਪੜ੍ਹਦੇ ਹਾਂ, ਮੁਹਾਵਰਾ ਹੈ ਕਿ ਜਿਸ ਚੀਜ਼ ਨੂੰ ਆਪਾਂ ਬਾਰ-ਬਾਰ, ਐਵੇਂ ਪਾਣੀ ਤੇ ਵੀ ਚੱਲਿਆ ਜਾ ਸਕਦਾ ਹੈ, ਬੰਦੇ ਗਾਇਬ ਕੀਤੇ, ਇੱਕ ਮੈਜਿਕ ਟ੍ਰਿਕ ਹੈ, ਕੀਤੀ ਜਾ ਸਕਦੀ ਹੈ। ਇਹਨਾਂ ਰਿੱਧੀਆਂ ਸਿੱਧੀਆਂ, ਇਹਨਾਂ ਕਲਾਵਾਂ ਦੇ ਨਾਲ ਲੋਕਾਂ ਨੂੰ ਭਰਮਾ ਕੇ ਲੋਕਾਂ ਨੇ ਆਖਿਆ ਮੇਰੀ ਪੂਜਾ ਕਰੋ, ਤੇ ਕਰਾਈ, ਤੇ ਲੋਕਾਂ ਨੇ ਕੀਤੀ। ਮੈਂ ਬੇਨਤੀ ਇਹ ਕਰਨੀ ਚਾਹਨਾ ਵੀ 14 ਕਲਾ ਸਮਰੱਥ, 16 ਕਲਾ ਸਮਰੱਥ, ਕਹਿੰਦਾ ਮੈਂ ਪਾਣੀ ਤੇ ਤੁਰ ਲੈਨਾ। ਪਾਤਸ਼ਾਹ ਨੇ ਖਿਆਲ ਨਹੀਂ ਕੀਤਾ, 3-4 ਦਿਨ ਰੱਟਾ ਲਾਈ ਗਿਆ, ਮੈਂ ਪਾਣੀ ਤੇ ਤੁਰ ਲੈਨਾ, ਕਿ ਵੀ ਮੈਨੂੰ ਗੁਰੂ ਮਹਾਰਾਜ ਨਵਾਜਣਗੇ। ਨਹੀਂ, ਇੱਕ ਦਿਨ ਪਾਤਸ਼ਾਹ ਨੇ ਸੇਵਾਦਾਰ ਨੂੰ ਆਵਾਜ਼ ਮਾਰੀ, ਕਹਿੰਦੇ ਜਾਓ ਭਾਈ, ਉਹ ਸਿੰਘ ਨੂੰ ਲੈ ਕੇ ਆਓ ਜਿਹੜਾ ਕਹਿੰਦਾ ਪਾਣੀ ਤੇ ਤੁਰ ਲੈਨਾ। ਕਹਿੰਦੇ ਆ ਜਾ ਮਿਲ, ਉਸ ਦਰਿਆ ਦੇ ਕੰਢੇ ਤੇ ਆ ਜਾ, ਸਤਲੁਜ ਦੇ ਦਰਿਆ ਦੇ। ਬੁਲਾ ਲਿਆ ਪਾਤਸ਼ਾਹ। ਉਹ ਬੜਾ ਖੁਸ਼ ਕਿ ਅੱਜ ਪਾਤਸ਼ਾਹ ਸ਼ਾਇਦ ਮੈਨੂੰ ਤਰਾ ਕੇ ਵੇਖਣਗੇ ਕਿ ਵੀ ਹਾਂ, ਤੁਰ ਕੇ ਵਿਖਾ। ਪਾਤਸ਼ਾਹ ਨੇ ਤੁਰੇ ਨਹੀਂ, ਇੱਕ ਮਲਾਹ ਸੀ, ਪਾਤਸ਼ਾਹ ਕਹਿੰਦੇ ਆ ਜਾ ਬੇੜੀ ਦੇ ਵਿੱਚ ਬੈਠੀਏ। ਬੇੜੀ ਦੇ ਵਿੱਚ ਬਿਠਾ ਲਿਆ। ਹੁਣ ਮਨ ਵਿੱਚ ਖਿਆਲ ਆ ਰਿਹਾ ਹੈ ਕਿ ਸ਼ਾਇਦ ਅੱਧ ਵਿਚਕਾਰ ਮਝਧਾਰ ਵਿੱਚ ਜਾ ਕੇ ਕਹਿਣਗੇ ਵੀ ਹਾਂ, ਹੁਣ ਤੁਰ ਕੇ ਵਿਖਾ, ਵੀ ਮੈਂ ਤੁਰ ਕੇ ਵਿਖਾਵਾਂ। ਪਾਤਸ਼ਾਹ ਤੇ ਅਗਲੇ ਕੰਢੇ ਤੇ ਚਲੇ ਗਏ, ਉਤਰ ਗਏ। ਮਲਾਹ ਨੂੰ ਕਹਿੰਦੇ, ਹਾਂ ਭਈ, ਤੇਰਾ ਕਿੰਨਾ ਖਰਚਾ ਬਣਿਆ? ਉਹਨੇ 2 ਆਨੇ, 1 ਆਨੇ ਜੋ ਕਿਹਾ ਹੋਏਗਾ, ਪਾਤਸ਼ਾਹ ਨੇ ਦੇ ਦਿੱਤਾ ਦੋਨਾਂ ਜਣਿਆਂ ਦਾ। ਫਿਰ ਤੁਰੇ ਜਾਣ। ਕਹਿੰਦਾ ਪਾਤਸ਼ਾਹ ਅੰਦਰ ਦਾ ਹੁਣ ਅੰਦਰ ਜਿਹੜੀ ਉਹ ਹਉਮੈ ਖੜੀ ਸੀ ਵੀ ਮੈਂ ਪਾਣੀ ਤੇ ਤੁਰ ਲੈਨਾ। ਕਹਿੰਦਾ ਪਾਤਸ਼ਾਹ, ਮੈਨੂੰ 20 ਸਾਲ ਲੱਗੇ, 20 ਸਾਲ।
ਤੇ ਮੈਂ ਪਾਣੀ ਤੇ ਤੁਰਨਾ ਸਿੱਖਿਆ। ਕਹਿੰਦੇ 2 ਟਕੇ ਦਾ, 2 ਟਕੇ ਦੇ ਕੇ ਦੋਨੋਂ ਜਣੇ ਆ ਗਏ ਆ ਨਾ, 2 ਟਕੇ ਦੀ ਹੈ, 20 ਸਾਲ ਬਰਬਾਦ ਕਰ ਲਏ, ਵੇਸਟੇਜ ਆਫ ਟਾਈਮ। 20 ਸਾਲ ਪਾਣੀ ਤੇ ਤੁਰਨ ਲਈ ਸਿੱਖਦਾ ਰਹਿ ਗਿਆ ਤੂੰ। ਦੁਨੀਆ ਨੂੰ ਕੀ ਦੇ ਕੇ ਜਾਏਗਾ ਜੇ ਤੂੰ ਪਾਣੀ ਤੇ ਤੁਰ ਵੀ ਲੈਣਾ? ਸਮਾਜ ਨੂੰ ਕੀ ਦੇ ਕੇ ਜਾਏਗਾ? ਕੀ ਕਰ ਲਿਆ ਤੂੰ? ਇਹੋ ਜਿਹਾ ਕਿਹੜਾ ਤੂੰ ਤੀਰ ਮਾਰ ਲਿਆ? ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਗੁਰੂ ਇੱਕ ਜੋਤ ਹੈ ਨਾ, ਗੁਰੂ ਇੱਕ ਜੁਗਤ ਹੈ, ਜੁਗਤ ਨਾਲ ਸਮਝਾਇਆ। ਕਹਿੰਦੇ 2 ਟਕੇ ਦਾ ਹੈ ਤੇਰੀ ਇਹ ਕਲਾ ਦਾ ਮੁੱਲ, ਤੇਰੀ ਇਹ ਰਿੱਧੀ ਸਿੱਧੀ 2 ਟਕੇ ਦੀ ਹੈ। ਇਉਂ ਪਾਤਸ਼ਾਹ ਨੇ, ਉਹ ਨਿੰਮੋ ਝੀਣਾ ਹੋ ਗਿਆ ਵੀ ਸੱਚ ਹੈ ਪਿਆਰਿਆ, ਨਦੀਆਂ ਦੇ ਵਿੱਚ ਨਾਵਾਂ ਚੱਲਦੀਆਂ ਨੇ, 2 ਟਕਾ ਦਿੱਤਾ ਮੈਂ, ਅਸੀਂ ਦੋਨੇ ਬਾਹਰ ਆ ਗਏ ਹਾਂ, ਤੂੰ ਪਤਾ ਨਹੀਂ ਕਿਹੜਾ ਤੀਰ ਮਾਰਿਆ, ਆਪਣੀ ਜ਼ਿੰਦਗੀ ਦੇ 20 ਸਾਲ ਗਵਾਏ ਨੇ ਤੂੰ ਇਸ ਚੀਜ਼ ਦੇ ਵਿੱਚ।